ਮਾਰੂ ਮਹੱਲਾ ਤੀਜਾ। ਏਕੋ ਏਕ ਵਰਤੈ ਸਭ ਸੋਈ।
ਹਾਂ, ਏਕੋ ਏਕ ਇੱਥੇ ਵਿਸਰਾਮ ਹੈ। ਵਰਤੈ ਸਭ ਸੋਈ।
ਗੁਰਮੁਖ ਵਿਰਲਾ ਬੂਝੈ ਕੋਈ। ਏਕੋ ਰਵ ਰਹਿਆ ਸਭ ਅੰਤਰ, ਤਿਸ ਬਿਨ ਅਵਰ ਨਾ ਕੋਈ ਹੇ। ਲੱਖ 84 ਜੀ ਉਪਾਏ, ਗਿਆਨੀ ਧਿਆਨੀ ਆਖ ਸੁਣਾਏ। ਸਭਨਾ ਰਿਜਕ ਸਮਾਹੇ ਆਪੇ, ਕੀਮਤ ਹੋਰ ਨਾ ਹੋਈ ਹੇ। ਮਾਇਆ ਮੋਹ ਅੰਧ ਅੰਧਾਰਾ, ਹਉਮੈ ਮੇਰਾ ਪਸਰਿਆ ਪਾਸਾਰਾ। ਅਨ ਦਿਨ ਜਲਤ ਰਹੈ ਦਿਨ ਰਾਤੀ, ਗੁਰ ਬਿਨ ਸਾਂਤ ਨਾ ਹੋਈ ਹੇ। ਆਪੇ ਜੋੜ ਵਿਛੋੜੇ ਆਪੇ, ਆਪੇ ਥਾਪ ਉਥਾਪੇ ਆਪੇ। ਸੱਚਾ ਹੁਕਮ ਸੱਚਾ ਪਾਸਾਰਾ।
ਸੱਚਾ ਹੁਕਮ ਸੱਚਾ ਪਾਸਾਰਾ, ਇੱਥੇ ਵਿਸਰਾਮ ਹੈ।
ਹੋਰਨ ਹੁਕਮ ਨਾ ਹੋਈ ਹੇ। ਆਪੇ ਲਾਇ ਲਏ ਸੋ ਲਾਗੈ।
ਆਪੇ ਲਾਇ ਲਏ, ਇੱਥੇ ਵਿਸਰਾਮ, ਸੋ ਲਾਗੈ।
ਗੁਰ ਪ੍ਰਸਾਦੀ ਜਮ ਕਾ ਭਉ ਭਾਗੈ। ਅੰਤਰ ਸ਼ਬਦ ਸਦਾ ਸੁਖ ਦਾਤਾ, ਗੁਰਮੁਖ ਬੂਝੈ ਕੋਈ ਹੇ। ਆਪੇ ਮੇਲੇ ਮੇਲ ਮਿਲਾਏ, ਪੁਰਬ ਲਿਖਿਆ ਸੋ ਮੇਟਣਾ ਨਾ ਜਾਏ।
ਹਾਂ, ਪੁਰਬ ਲਿਖਿਆ ਸੋ ਮੇਟਣਾ ਨਾ ਜਾਏ। ਕਈ ਥਾਵਾਂ ਤੇ ਪੂਰਬ ਪਾਠ ਆਇਆ ਹੈ, ਪਰ ਪੁਰਬ ਪਾਠ ਸੁੱਧ ਪਾਠ ਹੈ ਔਂਕੜ ਨਾਲ।
ਅਨ ਦਿਨ ਭਗਤ ਕਰੇ ਦਿਨ ਰਾਤੀ, ਗੁਰਮੁਖ ਸੇਵਾ ਹੋਈ ਹੇ। ਸਤਿਗੁਰ ਸੇਵ ਸਦਾ ਸੁਖ ਦਾਤਾ।
ਸਤਿਗੁਰ ਸੇਵ ਸਦਾ ਸੁਖ ਜਾਤਾ।
ਸਤਿਗੁਰ ਸੇਵ ਸਦਾ ਸੁਖ ਜਾਤਾ। ਆਪੇ ਆਏ ਮਿਲਿਆ ਸਭਨਾ ਕਾ ਦਾਤਾ। ਹਉਮੈ ਮਾਰ ਤ੍ਰਿਸ਼ਨਾ ਅਗਨ ਨਿਵਾਰੀ, ਸ਼ਬਦ ਚੀਨ ਸੁਖ ਹੋਈ ਹੇ। ਕਾਇਆ ਕੁਟੰਬ ਮੋਹ ਨਾ ਬੂਝੈ।
ਇਹ ਮੋਹ ਪਦ ਤੇ ਵਿਸਰਾਮ ਯਾਦ ਰੱਖਣਾ ਹੈ। ਕਾਇਆ ਕੁਟੰਬ ਮੋਹ ਨਾ ਬੂਝੈ।
ਕਾਇਆ ਕੁਟੰਬ ਮੋਹ ਨਾ ਬੂਝੈ, ਗੁਰਮੁਖ ਹੋਵੈ ਤਾ ਆਖੀ ਸੂਝੈ। ਅਨ ਦਿਨ ਨਾਮ ਰਵੈ ਦਿਨ ਰਾਤੀ, ਮਿਲ ਪ੍ਰੀਤਮ ਸੁਖ ਹੋਈ ਹੇ। ਮਨਮੁਖ
ਧਾਤ।
ਮਨ ਮੁਖ ਧਾਤ ਦੂਜੈ ਹੈ ਲਾਗਾ, ਜਨਮਤ ਕੀ ਨਾ ਮੂਓ ਅਭਾਗਾ।
ਹਾਂਜੀ, ਜਨਮਤ ਇੱਥੇ ਯਮਕ ਲਾ ਦੇਣੀ ਹੈ। ਜਨਮਤ ਕੀ ਨਾ ਮੂਓ, ਇੱਥੇ ਵਿਸਰਾਮ ਹੈ। ਮੰਮੇ ਦਲੈਂਕੜ ਹਨ, ਊੜਾ ਖੁੱਲੇ ਮੂੰਹ ਵਾਲਾ ਉਚਾਰਨ ਕਰਨਾ ਮੂਓ। ਆ ਭਾਗਾ, ਅਭਾਗਾ ਨਹੀਂ ਕਹਿਣਾ ਹੈ। ਦੋਵੇਂ ਤਿੰਨ ਕੰਨੇ ਹਨ, ਐੜੇ ਕੰਨਾ ਵੀ ਹੈ, ਭੱਬੇ ਕੰਨਾ ਵੀ ਹੈ, ਗੱਗੇ ਕੰਨਾ ਵੀ ਹੈ। ਆ ਭਾਗਾ।
ਆਵਤ ਜਾਤ ਬਿਰਥਾ ਜਨਮ ਗਵਾਇਆ, ਬੇਨ ਗੁਰ ਮੁਕਤ ਨਾ ਹੋਈ ਹੇ। ਕਾਇਆ ਕਸੁੱਧ ਹਉਮੈ ਮਲ ਲਾਈ।
ਹਉਮੈ ਪੋਲਾ ਹੀ ਬੋਲਣਾ, ਹਉਮੈ ਮਲ ਲਾਈ।
ਜੇ ਸੋ ਧੋਵਹਿ ਤਾ ਮੈਲ ਨਾ ਜਾਈ, ਸ਼ਬਦ ਧੋਪੈ ਤਾ ਹੱਛੀ ਹੋਵੈ, ਫਿਰ ਮੈਲੀ ਮੂਲ ਨਾ ਹੋਈ ਹੇ। ਪੰਚ ਦੂਤ ਕਾਇਆ ਸੰਘਾਰਹਿ, ਮਰ ਮਰ ਜੰਮਹਿ ਸ਼ਬਦ ਨਾ ਵਿਚਾਰਹਿ। ਅੰਤਰ ਮਾਇਆ ਮੋਹ ਗੁਬਾਰਾ, ਜਿਉ ਸੁਪਨੈ ਸੁਧ ਨਾ ਹੋਈ ਹੇ। ਇਕ ਪੰਚਾ ਮਾਰ ਸ਼ਬਦ ਹੈ ਲਾਗੇ, ਸਤਿਗੁਰ ਆਏ ਮਿਲਿਆ ਵੱਡ ਭਾਗੇ। ਅੰਤਰ ਸਾਚ ਰਵਹਿ ਰੰਗ ਰਾਤੇ, ਸਹਿਜ ਸਮਾਵੈ ਸੋਈ ਹੇ। ਗੁਰ ਕੀ ਚਾਲ ਗੁਰੂ ਤੇ ਜਾਪੈ, ਪੂਰਾ ਸੇਵਕ ਸ਼ਬਦ ਸੰਜਾਪੈ। ਸਦਾ ਸ਼ਬਦ ਰਵੈ ਘਟ ਅੰਤਰ, ਰਸਨਾ ਰਸ ਚਾਖੈ ਸੱਚ ਸੋਈ ਹੇ। ਹਉਮੈ ਮਾਰੇ ਸ਼ਬਦ ਨਿਵਾਰੇ, ਹਰ ਕਾ ਨਾਮ ਰਖੈ ਔਰ ਧਾਰੇ। ਏਕਸ ਬਿਨ ਹਉ ਹੋਰ ਨਾ ਜਾਣਾ, ਸਹਜੇ ਹੋਇ ਸੋ ਹੋਈ ਹੇ। ਬਿਨ ਸਤਿਗੁਰ ਸਹਿਜ ਕਿਨੈ ਨਹੀਂ ਪਾਇਆ, ਗੁਰਮੁਖ ਬੂਝੈ ਸੱਚ ਸਮਾਇਆ। ਸੱਚਾ ਸੇਵ ਸ਼ਬਦ ਸੱਚ ਰਾਤੇ, ਹਉਮੈ ਸਬਦੇ ਖੋਈ ਹੇ। ਆਪੇ ਗੁਣ ਦਾਤਾ ਵਿਚਾਰੀ, ਗੁਰਮੁਖ ਦੇਵਹਿ ਪੱਕੀ ਸਾਰੀ। ਨਾਨਕ ਨਾਮ ਸਮਾਵਹਿ ਸਾਚੈ, ਸਾਚੇ ਤੇ ਪਤ ਹੋਈ ਹੇ।
ਮਾਰੂ ਮਹੱਲਾ ਤੀਜਾ। ਜਗ ਜੀਵਨ ਸਾਚਾ ਏਕੋ ਦਾਤਾ, ਗੁਰ ਸੇਵਾ ਤੇ ਸ਼ਬਦ ਪਛਾਤਾ। ਏਕੋ ਅਮਰ ਏਕਾ ਪਤਸਾਹੀ, ਜੁਗ ਜੁਗ ਸਿਰ ਕਾਰ ਬਣਾਈ ਹੈ। ਏਕੋ ਅਮਰ ਏਕਾ ਪਤਸਾਹੀ ਪਾਠ ਉਚਾਰਨ ਕਰਨਾ। ਕਈ ਸਿੰਘ ਸੁਤੇ ਸਿੱਧ ਪਾਤਸ਼ਾਹੀ ਬੋਲ ਜਾਂਦੇ ਹਨ, ਕੰਨਾ ਲਾ ਦਿੰਦੇ ਨੇ ਪੱਪੇ ਨੂੰ, ਪਰ ਇੱਥੇ ਕੰਨਾ ਹੈ ਨਹੀਂ ਹੈ। ਏਕੋ ਅਮਰ ਏਕਾ ਪਤਸਾਹੀ, ਇੱਥੇ ਵਿਸਰਾਮ ਹੈ। ਜੁਗ ਜੁਗ ਸਿਰ ਕਾਰ ਬਣਾਈ ਹੈ। ਸਿਰ ਵੱਖਰਾ ਪਾਠ ਹੈ, ਕਾਰ ਵੱਖਰਾ ਹੈ, ਸਿਰਕਾਰ ਇਕੱਠਾ ਨਹੀਂ ਕਹਿ ਦੇਣਾ।
ਸੋ ਜਨ ਨਿਰਮਲ ਜਿਨ ਆਪ ਪਛਾਤਾ, ਆਪੇ ਆਏ ਮਿਲਿਆ ਸੁਖ ਦਾਤਾ। ਆਪੇ ਪਦ ਤੇ ਵਿਸਰਾਮ ਲਾਉਣਾ ਹੈ। ਰਸਨਾ ਸ਼ਬਦ ਰਤੀ ਗੁਣ ਗਾਵੈ, ਦਰ ਸਾਚੈ ਪਤ ਪਾਈ ਹੇ। ਗੁਰਮੁਖ ਨਾਮ ਮਿਲੈ ਵਡਿਆਈ। ਗੁਰਮੁਖ ਪਦ ਤੇ ਵਿਸਰਾਮ ਹੈ। ਨਾਮ ਮਿਲੈ, ਦੋਵੇਂ ਮੰਮੇ ਉਚਾਰਨ ਕਰਨੇ ਹਨ। ਨਾਮ ਮਿਲੈ ਵਡਿਆਈ। ਮਨਮੁਖ ਨਿੰਦਕ ਪਾਤ ਗਵਾਈ। ਨਾਮ ਰਤੇ ਪਰਮਹੰਸ ਬੈਰਾਗੀ, ਨਿਜ ਘਰ ਤਾੜੀ ਲਾਈ ਹੇ। ਸ਼ਬਦ ਮਰੈ ਸੋਈ ਜਨ ਪੂਰਾ, ਸਤਿਗੁਰ ਆਖ ਸੁਣਾਏ ਸੂਰਾ। ਸਤਿਗੁਰ ਆਖ ਸੁਣਾਏ, ਇੱਥੇ ਵਿਸਰਾਮ ਲਾਉਣਾ ਹੈ। ਸੂਰਾ। ਕਾਇਆ ਅੰਦਰ ਅੰਮ੍ਰਿਤਸਰ ਸਾਚਾ, ਮਨ ਪੀਵੈ ਭਾਇ ਸੁਭਾਈ ਹੇ। ਪੜ ਪੰਡਿਤ ਅਵਰਾ ਸਮਝਾਏ। ਪੜ ਭਾਰਾ ਉਚਾਰਨ ਕਰਨਾ। ਘਰ ਜਲਤੇ ਕੀ ਖਬਰ ਨਾ ਪਾਏ, ਬਿਨ ਸਤਿਗੁਰ ਸੇਵੇ ਨਾਮ ਨਾ ਪਾਈਐ। ਪੜ ਥਾਕੇ ਸਾਂਤ ਨਾ ਆਈ ਹੇ। ਇਹ ਪੜ, ਇਹ ਵੀ ਭਾਰਾ। ਪੜ ਥਾਕੇ ਸਾਂਤ ਨਾ ਆਈ ਹੇ। ਇੱਕ ਭਸਮ ਲਗਾਏ ਫਿਰ ਹੈ ਭੇਖ ਧਾਰੀ, ਬਿਨ ਸਬਦੈ ਹਉਮੈ ਕੇਨ ਮਾਰੀ। ਆਨ ਦਿਨ ਜਲਤ ਰਹੈ ਦਿਨ ਰਾਤੀ, ਭਰਮ ਭੇਖ ਪਰਮਾਈ ਹੇ। ਇਕ ਗ੍ਰਹਿ ਕੁਟੰਬ ਮਹਿ ਸਦਾ ਉਦਾਸੀ, ਸ਼ਬਦ ਮੋਏ ਹਰ ਨਾਮ ਨਿਵਾਸੀ। ਆਨ ਦਿਨ ਸਦਾ ਰਹਿ ਰੰਗ ਰਾਤੇ, ਭੈ ਭਾਇ ਭਗਤ ਚਿਤ ਲਾਈ ਹੇ। ਮਨਮੁਖ ਨਿੰਦਾ ਕਰ ਕਰ ਵਿਗੁੱਤਾ। ਮਨਮੁਖ ਪਦ ਤੇ ਵਿਸਰਾਮ ਲਾਉਣਾ ਹੈ। ਨਿੰਦਾ ਕਰ ਕਰ ਵਿਗੁੱਤਾ ਉਚਾਰਨ ਕਰਨਾ ਹੈ, ਵਿਗੂਤਾ ਨਹੀਂ ਕਹਿਣਾ, ਵਿਗੁੱਤਾ। ਅੰਤਰ ਲੋਭ ਭੌਕੈ ਜਿਸ ਕੁੱਤਾ, ਜਮ ਕਾਲ ਤਿਸ ਕਦੇ ਨਾ ਛੋਡੈ, ਅੰਤ ਗਿਆ ਪੁਛਤਾਈ ਹੇ। ਸੱਚੈ ਸ਼ਬਦ ਸੱਚੀ ਪਾਤ ਹੋਈ, ਬਿਨ ਨਾਵੈ ਮੁਕਤ ਨਾ ਪਾਵੈ ਕੋਈ। ਬਿਨ ਸਤਿਗੁਰ ਕੋ ਨਾਵ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੇ। ਇਕ ਸਿੱਧ ਸਾਧਿਕ ਬਹੁਤ ਵਿਚਾਰੀ, ਇਕ ਅਹਨਿਸ ਨਾਮ ਰਤੇ ਨਿਰੰਕਾਰੀ। ਜਿਸਨੋ ਆਪ ਮਿਲਾਏ ਸੋ ਬੂਝੈ, ਭਗਤ ਭਾਇ ਭਉ ਜਾਈ ਹੇ।
ਇਸਨਾਨ ਦਾਨ ਕਰਹਿ ਨਹੀਂ ਬੂਝਹਿ, ਇਕ ਮਨੁਆ ਮਾਰ ਮਨੈ ਸਿਉ ਲੂਝਹਿ। ਸਾਚੈ ਸ਼ਬਦ ਰਤੇ ਇਕ ਰੰਗੀ, ਸਾਚੈ ਸ਼ਬਦ ਮਿਲਾਈ ਹੈ। ਆਪੇ ਸਿਰਜੇ ਦੇ ਵਡਿਆਈ, ਆਪੇ ਭਾਣੈ ਦੇ ਮਿਲਾਈ। ਆਪੇ ਨਦਰ ਕਰੇ ਮਨ ਵਸਿਆ, ਮੇਰਾ ਪ੍ਰਭ ਇਉ ਫੁਰਮਾਈ ਹੈ। ਸਤਿਗੁਰ ਸੇਵਹਿ ਸੇ ਜਨ ਸਾਚੇ, ਮਨਮੁਖ ਸੇਵ ਨਾ ਜਾਣਨ ਕਾਚੇ। ਮਨਮੁਖ ਪਦ ਤੇ ਵਿਸਰਾਮ ਲਾਉਣਾ ਹੈ। ਮਨਮੁਖ ਸੇਵ ਨਾ ਜਾਣਨ ਕਾਚੇ। ਆਪੇ ਕਰਤਾ ਕਰ ਕਰ ਵੇਖੈ, ਜਿਉ ਭਾਵੈ ਤਿਉ ਲਾਈ ਹੈ। ਜੁਗ ਜੁਗ ਸਾਚਾ ਏਕੋ ਦਾਤਾ, ਪੂਰੈ ਭਾਗ ਗੁਰ ਸ਼ਬਦ ਪਛਾਤਾ। ਸ਼ਬਦ ਮਿਲੇ ਸੇ ਵਿਛੁੜੇ ਨਾਹੀ, ਨਦਰੀ ਸਹਿਜ ਮਿਲਾਈ ਹੈ। ਹਉਮੈ ਮਾਇਆ ਮੈਲ ਕਮਾਇਆ, ਮਰ ਮਰ ਜੰਮਹਿ ਦੂਜਾ ਭਾਇਆ। ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ, ਮਨ ਦੇਖੋ ਲਿਵ ਲਾਈ ਹੈ। ਜੋ ਤਿਸ ਭਾਵੈ ਸੋਈ ਕਰਸੀ, ਆਪਹੁ ਹੋਆ ਨਾ ਕਿਛ ਹੋਸੀ। ਨਾਨਕ ਨਾਮ ਮਿਲੈ ਵਡਿਆਈ, ਦਰ ਸਾਚੈ ਪਤ ਪਾਈ ਹੈ।